ਚੈਨਲ The AK News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਮੈਂ ਹਾਂ ਸ਼ਾਲੂ। ਇਸ ਵੇਲੇ ਦੀ ਖਬਰ ਬਟਾਲਾ ਤੋਂ ਪੇਸ਼ ਕਰਨ ਜਾ ਰਹੀ ਹਾਂ, ਜਿੱਥੇ ਲਾਇੰਸ ਕਲੱਬ ਬਟਾਲਾ ਵੱਲੋਂ ਸ਼ੂਗਰ ਦੇ ਮਰੀਜ਼ਾਂ ਦੀਆਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਾਹਿਰ ਡਾਕਟਰਾਂ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਦੇਖੋ ਲਾਈਵ ਤਸਵੀਰਾਂ ਚੈਨਲ ਦਾ AK news ਤੇ ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਖਾਸ ਰਿਪੋਰਟ।
ਧੰਨਵਾਦੀ ਹਾਂ ਕਿ ਉਹਨਾਂ ਨੇ ਬੜੇ ਕੋਆਪਰੇਟ ਕਰ ਰਹੇ ਨੇ। ਤੋ ਅੱਜ ਦਾ ਜੋ ਪਰਪਸ ਸੀ, ਮੈਂ ਥੋੜ੍ਹਾ ਜਿਹਾ ਦੱਸਦਾ। ਵਿੱਚ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈ ਜਿਸ ਬਿਮਾਰੀ ਕਰਕੇ ਬਾਡੀ ਦੇ ਹਰ ਤਰ੍ਹਾਂ ਦਾ ਆਰਗਨ ਅਫੈਕਟ ਹੋ ਜਾਂਦਾ ਹੈ, ਜ਼ਿਆਦਾ ਚਾਂਸਸ ਹੋ ਜਾਂਦੇ।
ਦੀ ਸ਼ੂਗਰ ਦੇ ਜੋ ਅੱਖਾਂ 'ਤੇ ਅਸਰ ਕਰਦੀ ਹੈ ਨਾ, ਉਹਨੂੰ ਅਸੀਂ ਡਾਇਗਨੋਸ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਸਾਡੇ ਕੋਲ ਹੋ ਸਕਦਾ ਹੈ ਉਹ ਟ੍ਰੀਟਮੈਂਟ ਕਰਾਂਗੇ। ਠੀਕ ਹੈ, ਇਹ ਮੇਨਲੀ ਲੋਕਾਂ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਸ਼ੂਗਰ ਸਾਡੀ ਅੱਖਾਂ ਨੂੰ ਖਰਾਬ ਕਰ ਸਕਦੀ ਹੈ ਤੇ ਆਪਣਾ ਸ਼ੂਗਰ ਕੰਟਰੋਲ ਰੱਖਣ ਤੇ ਸਮੇਂ-ਸਮੇਂ 'ਚ ਆਪਣੀ ਦਿਖਾਉਂਦੇ ਰਹਿਣ ਅੱਖਾਂ ਵੀ।
ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ ਹੁਣ ਤੱਕ ਆ ਚੁੱਕੇ ਤੁਹਾਡੇ?
ਸਾਡੇ ਕੋਲ ਮੇਰੇ ਖਿਆਲ 150 ਪਲੱਸ ਤੇ ਹੈਗੇ ਜਦੋਂ ਮੈਂ ਆਇਆ ਸੀਗਾ, ਤੇ ਅਜੇ ਕਾਫੀ ਬੈਠੇ ਨੇ। ਚਲੋ ਕੋਈ ਨਹੀਂ, ਸਾਰੇ ਦੇਖ ਕੇ ਜਾਵਾਂਗੇ, ਜਿੰਨਾ ਵੀ ਟਾਈਮ ਲੱਗੇਗਾ, ਕੋਈ ਗੱਲ ਨਹੀਂ, ਸਭ ਦੇਖ ਕੇ ਜਾਵਾਂਗੇ।
ਡਾਕਟਰ ਸਾਹਿਬ, ਕੋਈ ਸਲਾਹ ਕੋਈ ਮਰੀਜ਼ਾਂ ਨੂੰ ਦੇਣ ਵਾਸਤੇ ਵੀ ਡਾਇਬਟੀਜ਼?
ਸਲਾਹ ਇਹ ਹੈ ਕਿ ਆਪਣੀ ਕੰਟਰੋਲ ਰੱਖਣ ਸ਼ੂਗਰ, ਆਪਣਾ ਖਾਣ ਪੀਣ ਸਹੀ ਰੱਖਣ ਤੇ ਅੱਖਾਂ ਸਮੇਂ-ਸਮੇਂ ਸਿਰ ਚੈੱਕ ਕਰਾਉਂਦੇ ਰਹਿਣ। 6 ਮਹੀਨੇ ਬਾਅਦ ਤੇ ਜ਼ਰੂਰ ਕਰਾਉਣੀ ਹੈ, ਤੇ ਜਿਹਨੂੰ ਕੋਈ ਆਇਆ ਨੁਕਸ ਥੋੜ੍ਹਾ ਬਹੁਤ, ਉਹਨੂੰ 3 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਵੀ ਚੈੱਕ ਕਰਾ ਦੇਣਾ ਚਾਹੀਦਾ।
ਸਰ, ਫ੍ਰੀ ਸੇਵਾ ਹੈ ਕਿ?
ਇਹ ਤੇ ਅੱਜ ਤੇ ਅਸੀਂ ਫ੍ਰੀ ਕਰ ਰਹੇ ਹਾਂ, ਤੇ ਉਹ ਸਕੈਨਾਂ ਵਾਲਾ ਵੀ ਅਸੀਂ ਜਲੰਧਰੋਂ ਬੁਲਾਇਆ, ਉਹ ਵੀ ਅਸੀਂ ਤਕਰੀਬਨ ਫ੍ਰੀ 'ਚ ਹੀ ਕਰ ਰਹੇ ਹਾਂ।
ਡਾਕਟਰ ਸਾਹਿਬ, ਇਹਦੇ ਚ ਲੈਂਸ ਵਗੈਰਾ ਵੀ ਪੈਣੇ?
ਨਹੀਂ, ਲੈਂਸ ਨਹੀਂ, ਲੈਂਸ ਨਹੀਂ, ਉਹ ਆਪਾਂ ਚੈੱਕ, ਪਰਦੇ ਚੈੱਕ ਕਰ।
ਸਿਰਫ ਓਨਲੀ ਚੈੱਕਅਪ ਹੀ? ਮੈਡੀਸਨ ਵਗੈਰਾ?
ਮੈਡੀਸਨ ਜਿਹੜੀ ਉਹ ਬਹੁਤੀ ਹੁੰਦੀ ਨਹੀਂ ਇਹਦੀ, ਇਹ ਤਾਂ ਜੇ ਲੋੜ ਪਵੇ ਤਾਂ ਟੀਕੇ ਲੱਗਦੇ ਨੇ ਜਾਂ ਲੇਜ਼ਰ ਹੁੰਦੀ ਹੈ।
ਮੈਂ ਡਾਕਟਰ KD Singh. ਅੱਜ ਅਸੀਂ ਲਾਇਨਸ ਆਫ ਬਟਾਲਾ ਦੇ ਇਨਵੀਟੇਸ਼ਨ ਤੇ ਅਸੀਂ ਬਟਾਲੇ ਚ ਆਏ ਹਾਂ ਔਰ ਅੱਜ ਇੱਕ ਬੜੇ ਇੰਪੋਰਟੈਂਟ ਟੌਪਿਕ ਤੇ ਅਸੀਂ ਗੱਲਬਾਤ ਕੀਤੀ ਹੈ, ਪੇਸ਼ੈਂਟਸ ਵੀ ਦੇਖ ਰਹੇ ਹਾਂ। ਉਹ ਹੈ ਡਾਇਬਟੀਜ਼ ਕਰਕੇ ਜਿਨ੍ਹਾਂ ਦੀਆਂ ਅੱਖਾਂ ਉੱਤੇ ਇਫੈਕਟ ਹੋ ਜਾਂਦਾ ਹੈ। ਤੁਹਾਨੂੰ ਸਭ ਨੂੰ ਜਾਣ ਕੇ, ਇੱਕ ਜਾਣਕਾਰੀ ਤੇ ਖੈਰ ਸਭ ਨੂੰ ਹੋਏਗੀ ਕਿ ਡਾਇਬਟੀਜ਼ ਇੱਕ ਇਹੋ ਜਿਹੀ ਬਿਮਾਰੀ ਹੈ ਜਿਹੜੇ ਸਾਡੇ ਬਾਡੀ ਦੇ ਹਰ ਆਰਗਨ ਤੇ ਇਫੈਕਟ ਕਰਦੀ ਹੈ। ਕਿਉਂਕਿ ਮੈਂ ਆਈ ਸਪੈਸ਼ਲਿਸਟ ਹਾਂ, ਮੈਨੂੰ ਸ਼ਾਇਦ ਅੱਖਾਂ ਬਾਰੇ ਜ਼ਿਆਦਾ ਪਤਾ ਹੈ, ਲੇਕਿਨ ਮੈਂ ਇਹ ਗੱਲ ਦੱਸਣਾ ਚਾਹਾਂਗਾ ਕਿ ਡਾਇਬਟੀਜ਼ ਹਾਰਟ ਨੂੰ, ਕਿਡਨੀ ਨੂੰ, ਬ੍ਰੇਨ ਨੂੰ, ਸਭ ਨੂੰ ਇਫੈਕਟ ਉਨਾ ਹੀ ਕਰਦੀ ਜਿੰਨੀ ਅੱਖਾਂ ਨੂੰ। ਅੱਖਾਂ ਦੇ ਵਿੱਚ ਜੋ ਨਜ਼ਰ ਦੀਆਂ ਨਾੜੀਆਂ ਹੁੰਦੀਆਂ, ਅਸੀਂ ਦੇਖ ਸਕਦੇ ਹਾਂ, ਉੱਥੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿਡਨੀ ਤੇ ਵੀ ਕੀ ਹੋਏਗਾ। ਲੇਕਿਨ ਅਗਰ ਅਸੀਂ ਇਸ ਅੱਖਾਂ ਦੀ ਇਫੈਕਟ ਨੂੰ ਡਾਇਬਟੀਜ਼ ਦੇ ਅਗਰ ਜਲਦੀ ਪਕੜ ਲਈਏ ਤੇ ਅਸੀਂ ਇਹਦਾ ਇਲਾਜ ਅੱਛਾ ਕਰ ਸਕਾਂਗੇ। ਅਗਰ ਲੇਟ ਹੋ ਜਾਏ, ਫਿਰ ਬੜੀ ਮੁਸ਼ਕਲ ਹੈ, ਫਿਰ ਇਹ ਇਨਕਿਉਰੇਬਲ ਬਲਾਈਂਡਨੈਸ ਦੀ ਕੈਟਾਗਰੀ ਚਲੇ ਜਾਂਦਾ ਹੈ, ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਾਂਗੇ। ਤੋ ਅੱਜ ਬਟਾਲੇ ਤੁਹਾਡੇ ਸਾਰੇ ਮੀਡੀਆ ਦੇ ਸਹਿਯੋਗ ਦੇ ਨਾਲ ਮੈਂ ਸਾਰੇ ਬਟਾਲੇ ਦੀ ਪਬਲਿਕ ਨੂੰ ਔਰ ਬਟਾਲੇ ਦੀਆਂ ਸਭ ਮਾਤਾਵਾਂ ਭੈਣਾਂ ਨੂੰ ਕਹਿਣਾ ਚਾਹਾਂਗਾ ਕਿ ਅਗਰ ਤੁਹਾਨੂੰ ਡਾਇਬਟੀਜ਼ ਹੈ ਤੇ 6 ਮਹੀਨੇ 'ਚ ਇੱਕ ਵਾਰੀ ਜ਼ਰੂਰ ਅੱਖਾਂ ਦੇ ਪਿਛਲੇ ਪਰਦੇ ਦੀ ਜਾਂਚ ਜ਼ਰੂਰ ਕਰਵਾਓ, ਤਾਂ ਕਿ ਅਸੀਂ ਇਹ ਦੇਖ ਲਈਏ ਕਿ ਜੇ ਕੋਈ ਇਫੈਕਟ ਹੋਏਗਾ ਤੇ ਮੈਕਸਿਮਮ 6 ਮਹੀਨੇ ਪੁਰਾਣਾ ਹੀ ਹੋਏਗਾ ਤੇ ਅਸੀਂ ਉਹਦਾ ਇਲਾਜ ਅੱਛਾ ਕਰ ਸਕਾਂਗੇ। ਇੱਕ ਵਾਰੀ ਅਗਰ ਇਹ ਚੀਜ਼ 4-5 ਸਾਲ ਪੁਰਾਣੀ ਹੋ ਗਈ, ਅੱਖ ਵਿੱਚ ਬਲੀਡਿੰਗ ਹੋ ਗਈ, ਅੱਖ ਦੇ ਵਿੱਚ ਸਵੈਲਿੰਗ ਹੋ ਗਈ, ਫਿਰ ਲੇਜ਼ਰ ਕਰੋ, ਇੰਜੈਕਸ਼ਨ ਲਗਾਓ, ਫਿਰ ਬੰਦਾ ਬਾਕੀ ਦੀ ਜ਼ਿੰਦਗੀ ਬਸ ਅੱਖਾਂ ਦੇ ਨਾਲ ਹੀ ਲੱਗਾ ਰਹਿੰਦਾ ਹੈ। ਤਾਂ ਮੇਰੀ ਹੱਥ ਜੋੜ ਕੇ ਸਭ ਅੱਗੇ ਇੱਕ ਪ੍ਰਾਰਥਨਾ ਹੈ ਕਿ ਪਲੀਜ਼ ਅਗਰ ਕਿਸੇ ਨੂੰ ਡਾਇਬਟੀਜ਼ ਹੈ, ਇਸ ਵੀਡੀਓ ਨੂੰ ਕੋਈ ਦੇਖ ਰਿਹਾ ਹੈ, ਉਹ ਆਪਣੇ ਰਿਸ਼ਤੇਦਾਰਾਂ 'ਚ ਉਹਨੂੰ ਕੋਈ ਡਾਇਬਟੀਜ਼ ਹੈ, ਕਿਸੇ ਸਗੇ ਸੰਬੰਧੀ ਨੂੰ, ਕਿਸੇ ਦੋਸਤ ਯਾਰ ਨੂੰ, ਆਂਢੀ ਗੁਆਂਢੀ ਨੂੰ, ਤੇ ਪਲੀਜ਼ ਇਹਨੂੰ ਸ਼ੇਅਰ ਕਰੋ WhatsApp ਤੇ ਵੀ, Facebook ਤੇ ਵੀ, ਤਾਂ ਕਿ ਡਾਇਬਟੀਜ਼ ਦੇ ਲੋਕ ਇਸ ਜਾਣਕਾਰੀ ਤੋਂ ਦੂਰ ਨਾ ਰਹਿਣ ਕਿ ਉਹਨਾਂ ਨੂੰ ਆਪਣੀ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ ਹੈ। ਮੈਂ ਬਟਾਲਾ ਦੇ ਲਾਇਨ ਮੈਂਬਰਸ ਦਾ ਸਭ ਦਾ ਬਹੁਤ ਧੰਨਵਾਦੀ ਹਾਂ। ਵਿਜ ਸਾਹਿਬ ਨੇ ਸਭ ਨੂੰ ਦੱਸਿਆ ਔਰ ਗੋਇਲ ਸਾਹਿਬ ਨੇ ਸਾਨੂੰ ਇੰਨਾ ਸੋਹਣਾ ਇਸ ਹਸਪੀਟਲ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਮੈਂ ਡਾਕਟਰ ਰਵਿੰਦਰ ਦਾ ਵੀ ਬਹੁਤ ਧੰਨਵਾਦੀ ਹਾਂ ਔਰ ਇੰਨੀ ਆਸ਼ਾ ਕਰਾਂਗਾ ਕਿ ਲਾਇਨਸ ਕਲੱਬ ਵਿੱਚ ਸਭ ਸਾਰੇ ਹੀ ਜਿਹਨੇ ਆਪਣੇ ਰੀਜਨ 'ਚ ਆਉਂਦੇ ਆ, ਅਗਰ ਇਸ ਮੋਮੈਂਟਮ ਨੂੰ ਫੜ ਲੈਣ ਤੇ I think ਇੱਕ ਮਹੀਨੇ 'ਚ ਸਾਰੇ ਬਟਾਲੇ ਤੱਕ ਇਹ ਇਨਫੋਰਮੇਸ਼ਨ ਚਲੀ ਜਾਏਗੀ ਔਰ ਕੋਈ ਵੀ ਡਾਇਬਟਿਕ ਪ੍ਰੋਪਰ ਚੈੱਕਅਪ ਤੋਂ ਬਗੈਰ ਨਹੀਂ ਰਹੇਗਾ। ਇੰਨੇ ਹੀ ਸ਼ਬਦਾਂ ਦੇ ਨਾਲ ਜੈ ਹਿੰਦ, ਜੈ ਲਾਇਨਸ।
ਸਰ, ਫ੍ਰੀ ਵਿੱਚ ਕੀ ਡਾਇਬਟੀਜ਼ ਕੀ ਫ੍ਰੀ ਕੀਤਾ ਜਾ ਰਿਹਾ ਆਪਣੇ ਵੱਲੋਂ ਜੀ?
ਦੇਖੋ, ਇਹ ਚੈੱਕਅਪ ਇਟਸੈਲਫ ਹੀ ਬਹੁਤ ਕਾਸਟਲੀ ਚੈੱਕਅਪ ਹੈ। ਇੱਥੇ ਅਸੀਂ ਆਏ ਹਾਂ, ਲੋਕਾਂ ਨੂੰ ਤੁਸੀਂ ਅੰਦਰ ਦੇਖੋਗੇ, ਤੁਹਾਨੂੰ ਮੈਂ ਦਿਖਾਣਾ ਵੀਡੀਓ, ਤੁਹਾਨੂੰ ਚੈੱਕ ਕਰਕੇ ਵੀ ਦਿਖਾਣਾ ਕਿ ਜਿਹੜੇ ਦਵਾਈ ਪਾ ਕੇ ਪਿੱਛੇ ਪਰਦੇ ਚੈੱਕ ਕਰ ਰਹੇ ਆ। ਹੁਣ ਤੀਕਨ ਮੈਂ ਜਦੋਂ ਦੇਖ ਕੇ ਆਇਆ ਸੀਗਾ, ਮੈਂ ਕੋਈ 16-17 ਪੇਸ਼ੈਂਟ ਦੇਖ ਕੇ ਆਇਆ ਸੀ, ਦੋ ਦੀ ਅੱਖਾਂ ਦੇ ਬਹੁਤ ਜ਼ਿਆਦਾ ਇਫੈਕਟ ਸੀਗੀਆਂ। ਬਾਕੀ ਆਸਤਾ ਆਸਤਾ ਕਰ ਰਹੇ ਹਾਂ ਸਭ ਚੈੱਕ ਔਰ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ। ਔਰ ਤੁਸੀਂ ਦੇਖੋ ਕਿ ਜਿਹੜੀਆਂ ਬਾਕੀ ਹੁਣ ਜਿਹਦੇ ਵਿੱਚ ਕੋਈ ਡਿਫੈਕਟ ਨਿਕਲੇਗਾ, ਉਹਦਾ ਟ੍ਰੀਟਮੈਂਟ ਦਾ ਹੁਣ ਦੇਖੋ, ਅਸੀਂ ਅੱਜ ਦਾ ਕੈਂਪ ਹੈ, ਸਿਰਫ ਅਵੇਅਰਨੈਸ ਕੈਂਪ ਹੈ।
ਜੀ।
ਠੀਕ ਹੈ, ਫੈਸਿਲਿਟੀ ਜਿੱਥੇ ਵੀ ਹੋਏਗੀ, ਉਹਨੂੰ ਰੈਫਰ ਕਰਾਂਗੇ, ਤੁਸੀਂ ਉੱਥੇ ਟ੍ਰੀਟਮੈਂਟ ਕਰਾ ਸਕਦੇ ਹੋ, ਕਿਉਂਕਿ ਮੈਂ ਤੇ ਪਠਾਨਕੋਟ ਆ ਜਾਂ ਗੁਰਦਾਸਪੁਰ, ਮੈਂ ਤੇ ਬਾਰ-ਬਾਰ ਆ ਨਹੀਂ ਪਾਣਾ। ਮੈਂ ਤੇ ਸਿਰਫ ਇੱਕ ਹੈਲਥ ਐਜੂਕੇਸ਼ਨ ਵਾਸਤੇ ਆਇਆ।
ਜੇ ਤੁਹਾਡੇ ਕੋਲ ਜਾਂਦੇ, ਤੁਸੀਂ ਫ੍ਰੀ ਕਰੋਗੇ ਉਹਨਾਂ ਦਾ?
ਜੀ, ਉਹ ਜ਼ਰੂਰ ਕਰਾਂਗੇ। ਆਉਣ, ਪਠਾਨਕੋਟ welcome ਨੇ, ਗੁਰਦਾਸਪੁਰ welcome ਨੇ।
Thank you.
Chairperson reason 14, ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਸਮੂਹ ਲਾਇਨ ਕਲੱਬ ਸਾਥੀਆਂ ਵੱਲੋਂ ਡਾਕਟਰ ਕੇਡੀ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਅੱਜ ਆਪਣਾ ਕੀਮਤੀ ਟਾਈਮ ਨਿਕਾਲ ਕੇ ਬਟਾਲਾ ਦੇ ਲੋਕਾਂ ਦੀ ਸੇਵਾ ਵਾਸਤੇ ਆਏ ਨੇ। ਪਠਾਨਕੋਟ ਤੇ ਗੁਰਦਾਸਪੁਰ ਆਲਰੇਡੀ ਇਹ ਬਹੁਤ ਕੰਮ ਕਰ ਰਹੇ ਨੇ, ਫ੍ਰੀ ਸੇਵਾ ਵੀ ਕਰਦੇ ਨੇ। ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਆਉਣ ਵਾਲੇ ਟਾਈਮ 'ਚ ਵੀ ਜੇ ਦੁਬਾਰਾ ਇੱਥੇ ਆਪਣਾ ਕੈਂਪ ਲਗਾਉਣਗੇ, ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਤੇ ਬਟਾਲੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਧੰਨਵਾਦ ਜੀ।
ਲਾਇਨ ਕਲੱਬ ਬਟਾਲਾ ਸੇਵਾ। ਅੱਜ ਅਸੀਂ ਕੌਸ਼ੱਲਿਆ ਦੇਵੀ ਆਈ ਹਸਪੀਟਲ ਦੇ ਵਿੱਚ ਲਾਇਨ ਡਾਕਟਰ ਕੇਡੀ ਸਿੰਘ ਜੀ ਪਠਾਨਕੋਟ ਤੋਂ ਆਪਣੀ ਟੀਮ ਦੇ ਨਾਲ ਸਪੈਸ਼ਲ ਤੌਰ ਤੇ ਆਏ ਨੇ ਔਰ ਡਾਇਬਟਿਕ ਦੇ ਜਿਹੜੇ ਪੇਸ਼ੈਂਟ ਨੇ, ਉਹਨਾਂ ਦੀ ਆਈ ਚੈੱਕਅਪ ਕੈਂਪ ਕਰਨਾ ਹੈ। ਡਾਕਟਰ ਸਾਹਿਬ ਨੇ ਆਪਣੇ ਜਿਹੜਾ ਸੰਬੋਧਨ ਕੀਤਾ ਲਾਇਨ ਮੈਂਬਰਸ ਨੂੰ ਜਾਂ ਸਟਾਫ ਨੂੰ, ਉਹਦੇ ਵਿੱਚ ਵੀ ਔਰ ਜਿਹੜੀ ਉਹਨਾਂ ਨੇ ਹੁਣ ਪਬਲਿਕ ਦੇ ਵਾਸਤੇ ਵੀ ਕੀਤਾ, ਉਹਦੇ ਵਿੱਚ ਉਹਨਾਂ ਦੱਸਿਆ ਹੈ ਕਿ ਇਹ ਜਿਹੜਾ ਚੈੱਕਅਪ ਬਹੁਤ ਜ਼ਰੂਰੀ ਹੈ ਔਰ ਇਹ ਹਰ 6 ਮਹੀਨੇ ਬਾਅਦ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਤੇ ਜ਼ਰੂਰ ਕਰਾਉਣਾ ਚਾਹੀਦਾ ਹੈ। ਡਾਕਟਰ ਸਾਹਿਬ ਨੂੰ ਅਸੀਂ ਵੀ ਰਿਕੁਐਸਟ ਕੀਤੀ ਹੈ ਔਰ ਉਹਨਾਂ ਨੇ ਆਪਣੇ ਵੱਲੋਂ ਅਸ਼ੋਰੈਂਸ ਵੀ ਦਿੱਤੀ ਹੈ ਕਿ ਜਿਹੜਾ ਵੀ ਕੋਈ ਮਰੀਜ਼ ਅਫੋਰਡੇਬਲ ਨਹੀਂ ਕਰ ਸਕਦਾ, ਅਸੀਂ ਉਹਦੀ ਜਿੰਨੀ ਕੋਈ ਹੈਲਪ ਹੋਏਗੀ ਕਰਾਂਗੇ, ਫ੍ਰੀ ਵੀ ਕਰਨਾ ਪਏਗਾ, ਅਸੀਂ ਫ੍ਰੀ ਵੀ ਕਰਾਂਗੇ, ਤਾਂ ਕਿ ਇਸ ਬਿਮਾਰੀ ਨੂੰ ਸਮਾਜ ਦੇ ਵਿੱਚੋਂ ਦੂਰ ਕੀਤਾ ਜਾਵੇ। ਔਰ ਉਹਨਾਂ ਦਾ ਸਟਾਫ, ਉਹਨਾਂ ਦਾ ਪਠਾਨਕੋਟ ਹਸਪੀਟਲ ਦਾ, ਗੁਰਦਾਸ ਹਸਪੀਟਲ ਦਾ, ਜਿੰਨੀ ਵੀ ਮਦਦ ਪਬਲਿਕ ਦੀ ਕਰ ਸਕਦੇ ਨੇ, ਆਲੇ ਦੁਆਲੇ ਦੇ ਏਰੀਏ ਦੀ ਸਭ ਕਰਨਗੇ। ਔਰ ਮੈਂ ਲਾਇਨ ਕਲੱਬ ਬਟਾਲਾ ਸੇਵਾ ਦੇ ਮਾਧਿਅਮ ਤੋਂ, ਜਿਹਦੇ ਕਿ ਸਾਡੇ ਪ੍ਰਧਾਨ ਲਾਇਨ ਰਜੀਵ ਵਿਰਕ ਜੀ ਔਰ ਮੇਰੇ ਨਾਲ ਸਾਡੇ ਚੇਅਰਮੈਨ ਲਾਇਨ ਰਿੰਦਰ ਪ੍ਰਤਾਪ ਗੁਪਤਾ ਜੀ ਖਲੋਤੇ ਨੇ, ਅਸੀਂ ਵੀ ਅਸ਼ੋਰੈਂਸ ਦਵਾਉਂਦੇ ਹਾਂ ਕਿ ਡਾਕਟਰ ਸਾਹਿਬ, ਜਿੰਨੇ ਵੀ ਸਾਡੇ ਕੋਲ ਮਰੀਜ਼ ਆਉਣਗੇ, ਜਿੰਨੀ ਕੋਈ ਸਾਡੇ ਕੋਲ ਹੈਲਪ ਹੋਏਗੀ, ਅਸੀਂ ਕਰਾਂਗੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੀ ਕੈਂਪ ਲਾ ਕੇ ਆਮ ਪਬਲਿਕ ਨੂੰ ਇਸ ਗੱਲ ਤੇ ਜਾਗਰੂਕ ਕਰਾਂਗੇ। ਜੈ ਹਿੰਦ।